ਕੀ ਕਹਿੰਦੇ ਸੀ? ਕੋਈ ਗਨਮੈਨ ਨਹੀਂ ਲਾਵਾਂਗੇ, ਕੋਈ ਹੂਟਰ ਬੰਦ ਕਰ ਦਾਂਗੇ, ਇਹ ਕਰਾਂਗੇ, ਯੋ ਕਰਾਂਗੇ। ਹੁਣ ਦੇਖ, ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ। ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੋੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ, ਤੁਸੀਂ ਗਧੇ ਤੇ ਨਹੀਂ ਚੜਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ ਆ ਜਿਹੜਾ ਪੁੱਛ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਹੀ ਵਰਕਰਾਂ ਨੂੰ ਠੱਗ ਗਿਆ। ਪਹਿਲਾਂ ਥੋੜਾ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਉਹ ਵੀ ਜਿੱਤ ਗਿਆ। ਆ ਜਿਹੜੇ ਤੁਹਾਡੇ ਟਿਊਬਵੈਲ ਕਨੈਕਸ਼ਨ ਦੀ ਗੱਲ ਆ ਗਈ, ਮੇਰੇ ਕੋਲ ਕੋਈ ਦੱਸ ਰਿਹਾ ਸੀ, ਮੈਂ ਜੋ ਮਹਿਕਮਾ ਮੇਰੇ ਕੋਲੇ ਸੀ ਤੇ ਮੈਂ ਅਫਸਰਾਂ ਨੂੰ ਸੱਦਿਆ, ਮੈਂ ਕਿਹਾ ਟੋਟਲ ਪੰਜਾਬ 'ਚ ਕਿੰਨੇ ਟਿਊਬਵੈਲ ਕਨੈਕਸ਼ਨ ਹੈ? ਕਹਿੰਦੇ ਜੀ 15 ਲੱਖ। ਮੈਂ ਕਿਹਾ ਅੰਕਲ ਉਹ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ 'ਚ ਕਿੰਨੇ ਲੱਗੇ? ਤੁਸੀਂ ਹੈਰਾਨ ਰਹਿ ਜਾਓਗੇ, 13.5 ਲੱਖ ਟਿਊਬਵੈਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ 'ਚ ਦਿੱਤੇ। ਅੱਛਾ, ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ? ਯਾਰ ਹੁਣ ਗਲਤੀ ਨਾ ਕਰਿਓ, ਕੋਈ ਬਦਲਾਅ ਵਾਲਾ ਆ ਗਿਆ ਨਾ, ਫਿਰ ਨਹੀਂ ਮਿਲਣੇ ਤੁਹਾਨੂੰ। ਮੈਂ ਤੁਹਾਨੂੰ ਹੁਣ 15-15 ਲੱਖ ਦੇ ਹੋ ਗਏ ਐ, ਔਖਾ ਸੌਖਾ 1.5 ਸਾਲ ਟਪਾ ਲਓ, ਮੁਫਤ ਦਊਂਗਾ ਤੁਹਾਨੂੰ, ਸਾਰਿਆਂ ਨੂੰ ਦਊਂਗਾ। ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ ਹਾਂ ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, 100 ਕਰੋੜ ਸ਼ਹਿਰ ਵਾਸਤੇ ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ ਕੀ ਹੈ। ਆ ਸੜਕਾਂ ਦੇਖੋ, ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇਅਰ ਤਾਂ ਨਹੀਂ ਲੱਗਦਾ, ਉੱਥੇ ਚੌਥੇ ਗੇਅਰ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਹੁਣ ਕਹਿੰਦੇ ਆ ਕਿ ਅਸੀਂ 300 ਯੂਨਿਟ ਬਿਜਲੀ ਦੇ ਦਿੱਤੇ, 200 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ। ਤੇ ਜੇ ਬਾਪੂ ਬਾਦਲ ਥਰਮਲ ਪਲਾਂਟ ਬਣਾ ਆਉਂਦਾ, 300 ਵੀ ਨਹੀਂ ਮਿਲਨੇ ਸੀ ਤੁਹਾਨੂੰ। ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਹੈ। ਤੁਸੀਂ ਦੇਖ ਲਓ, 10 ਸਾਲ ਹੋ ਗਏ ਇੱਕ ਯੂਨਿਟ ਬਿਜਲੀ ਦਾ ਪੈਦਾ ਨਹੀਂ ਕੀਤਾ, ਤਾਈਓ ਹੁਣ ਕੱਟ ਲੱਗਣ ਲੱਗ ਗਏ। ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ, ਆ 4 ਘੰਟੇ 5 ਘੰਟੇ ਨਹੀਂ, ਇੱਕ ਇੱਕ ਘੰਟਾ ਰਹਿ ਜੂਗਾ ਟਿਊਬਵੈਲਾਂ ਦਾ, ਕਿਉਂਕਿ ਮੰਗ ਵੱਧ ਗਈ ਹੈ, ਪੈਦਾਵਾਰ ਖਤਮ ਹੋ ਗਈ, ਕੀਤੀ ਨਹੀਂ ਹੈ। ਪਹਿਲਾ ਐਲਾਨ ਹੈ, ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ, ਆ ਕਾਨੂੰਨ ਵਾਪਸ ਨਹੀਂ ਲੈਂਦਾ, ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ। ਇਹਦੇ ਘਰ ਵੀ ਘੇਰਨਾ ਪਿਆ, ਕੁਝ ਵੀ ਕਰਨਾ ਪਿਆ, ਆ ਤੁਹਾਡਾ 1 ਇੰਚ ਜ਼ਮੀਨ, 1 ਇੰਚ ਜ਼ਮੀਨ ਨਹੀਂ ਜਾਣ ਦੇ। ਦੂਜੀ ਗੱਲ ਮੈਂ ਅੱਜ ਕਹਿਣ ਲੱਗਿਆ, ਜਿਵੇਂ ਹਿਮਾਚਲ ਵਿੱਚ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ, ਉੱਤਰਾਖੰਡ ਵਿੱਚ ਜ਼ਮੀਨ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ ਬਾਹਰਲਾ, ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ, ਬਾਹਰਲੇ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ। ਦੂਜੀ ਗੱਲ, ਜਿਹੜੀ ਜਿਹੜੀਆਂ ਅੱਜ ਸਰਕਾਰੀ ਨੌਕਰੀਆਂ ਕੱਢ ਲਿਓ, ਜਿਹੜਾ 20-25 ਹਜ਼ਾਰ ਜਿੰਨੀਆਂ ਵੀ ਥੋੜੀ ਦਿੱਤੀਆਂ, ਆਪਾਂ ਤਾਂ 2.5-3 ਲੱਖ ਦਿੱਤੇ ਸੀ, ਅੱਧੇ ਬਾਹਰ ਦੇ ਐ, ਅੱਧੇ ਕੋਈ ਯੂਪੀ ਦੇ ਐ, ਅੱਧੇ ਕੋਈ ਹਰਿਆਣੇ ਦੇ ਐ। ਮੈਂ ਗਰੰਟੀ ਦਿੰਦਾ ਤੇ ਕਾਨੂੰਨ ਲੈ ਕੇ ਆਵਾਂਗੇ, ਪੰਜਾਬ ਤੋਂ ਬਾਹਰ ਕਿਸੇ ਵੀ ਮੁੰਡੇ ਨੂੰ ਪੰਜਾਬ ਸਰਕਾਰ ਦੀ ਸਰਕਾਰੀ ਨੌਕਰੀ ਨਹੀਂ ਮਿਲਤੀ ਜਾਊਗੀ। ਤੀਜੀ ਗੱਲ, ਜਿੰਨੀ ਵੀ ਇੰਡਸਟਰੀ ਪੰਜਾਬ 'ਚ ਆਏਗੀ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ, ਪਰ ਇਨਸੈਂਟਿਵ ਦੀ ਇੱਕ ਕੰਡੀਸ਼ਨ ਹੋਊਗੀ, ਘੱਟ ਤੋਂ ਘੱਟ 80% ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣ। ਅੱਛਾ, ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ ਜਿਹੜੇ ਦੇਵਾਂਗੇ। ਉਹ ਖੇਤੀ ਦਾ ਕਮਾ ਕੇ ਅਸੀਂ ਲਾਹ ਦਿੰਦੇ ਸੀ ਲੋਨ, ਪਲਾਟ ਜੇ 10 ਸਾਲ ਨਾਲ ਕਾਲੋਨੀ ਕੱਟੀ ਤੇ ਪਲਾਟ ਦਾ ਕੀ ਹੋਊਗਾ? ਹਾਂ, ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ, ਜਿਹੜਾ ਅਕਾਲੀ ਦਲ ਨਹੀਂ ਹੋਣ ਦੇਣਾ, ਦੇਣ ਦਊਗਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਦੇਖੋ ਹਾਲਾਤ ਕੀ ਹੈ, ਆਪਣੇ ਆਪਣੇ ਹੀ ਹੈ। ਦੇਖੋ ਬਾਦਲ ਸਾਹਿਬ, ਬਾਪੂ ਬਾਦਲ ਦਾ ਰਾਜ ਤੁਸੀਂ ਸਾਰੇ ਜਾਣਦੇ ਹੋ। ਆ ਤੁਸੀਂ ਸਾਰੇ ਬਠਿੰਡੇ ਇਲਾਕੇ ਨਾਲ ਕੋਈ ਕਮੀ ਛੱਡੀ? ਕੋਈ ਦੱਸੋ। ਮੈਂ ਇੰਨਾ ਸੋਚਿਆ ਵੀ ਨਹੀਂ ਹੋਣਾ। ਏਮਸ ਤੋਂ ਲੈ ਕੇ, ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਕੱਸੀਆਂ ਤੋਂ ਲੈ ਕੇ, ਥਰਮਲ ਪਲਾਂਟਾਂ ਤੋਂ ਲੈ ਕੇ, ਪੱਕੇ ਖਾਲਾਂ ਤੋਂ ਲੈ ਕੇ, ਮੈਨੂੰ ਲੱਗਦਾ ਗਲੀ ਸੇਖੋਂ ਸਾਹਿਬ ਮੈਨੂੰ ਪਤਾ ਪਹਿਲੇ ਨਹਿਰੀ ਮਹਿਕਮਾ ਸੀ, ਮੈਨੂੰ ਲੱਗਦਾ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ, ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ ਆ, 200 ਕਰੋੜ ਚੱਕੋ। ਮੈਨੂੰ ਯਾਦ ਆ ਬੁਢਲਾਡੇ ਵਾਲੇ 209 ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ, ਉੱਥੇ ਕਿਸੇ ਨੇ ਦੇਖਿਆ ਨਹੀਂ ਸੀ ਇੰਨੇ ਸਾਲ, ਅੱਜ ਜਾ ਕੇ ਦੇਖੋ। ਆ ਇੱਧਰ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਤੇ ਟਿਊਬਵੈੱਲ ਨਹੀਂ ਲਵਾਤੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ? ਹਾਂ, ਆ ਕਹਿੰਦੇ ਪਾਣੀ ਟੇਲ ਪੂਰਾ ਆਉਂਦਾ ਨਹੀਂ, ਮੈਂ ਕਿਹਾ ਸਰਕਾਰੀ ਟਿਊਬਵੈੱਲ ਲਾ ਦਿਓ ਉੱਥੇ। ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ? ਮੈਂ ਕਿਹਾ ਬਾਪੂ ਬਾਦਲ ਭਰੂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅੱਛਾ ਤੁਸੀਂ ਦੇਖ ਲਓ, ਆ ਮਲੂਕਾ ਸਾਹਿਬ ਮੇਰੇ ਕੋਲੇ ਆਏ, ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ, ਹਾਂ ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, 100 ਕਰੋੜ ਸ਼ਹਿਰ ਵਾਸਤੇ ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ ਕੀ ਹੈ। ਆ ਸੜਕਾਂ ਦੇਖੋ, ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇਅਰ ਤਾਂ ਨਹੀਂ ਲੱਗਦਾ, ਉੱਥੇ ਚੌਥੇ ਗੇਅਰ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਫਰਕ ਹੈ ਆਪਣਿਆਂ ਦਾ। ਮੈਨੂੰ ਦੁੱਖ ਲੱਗਦਾ ਕਿ ਆਪਾਂ 10 ਸਾਲ ਖਰਾਬ ਕਰ ਲਏ ਆਪਣੇ। ਯਾਰ ਪੰਜਾਬ ਆਪਣਾ ਘਰ ਹੈ, ਹੁਣ ਤਾਂ ਆਪਣੇ ਮੁੰਡਿਆਂ ਨੂੰ ਆਸਟ੍ਰੇਲੀਆ ਵਾਲੇ ਵੀ ਨਹੀਂ ਲੈਣ ਨੂੰ ਤਿਆਰ, ਨਾ ਕੈਨੇਡਾ ਲੈਣ ਨੂੰ ਤਿਆਰ ਹੈ। ਹੁਣ ਤਾਂ ਰਹਿਣਾ ਆਪਾਂ ਇੱਥੇ ਹੈ, ਆਪਣੇ ਪੰਜਾਬ ਨੂੰ ਬਚਾ ਲਈਏ।
ਮੈਂ ਹੋਈ ਕਹਿਣ ਲੱਗਿਆ, ਦੇਖੋ ਅਸੀਂ 24 ਘੰਟੇ ਤੁਹਾਡੇ ਵਿੱਚ ਸੀ, ਤੁਹਾਡੀ ਸਰਕਾਰ ਸੀ। ਆ ਜਿਹੜੇ ਤੁਹਾਡੇ ਟਿਊਬਵੈਲ ਕਨੈਕਸ਼ਨ ਦੀ ਗੱਲ ਆ ਗਈ, ਮੇਰੇ ਕੋਲ ਕੋਈ ਦੱਸ ਰਿਹਾ ਸੀ, ਮੈਂ ਜੋ ਮਹਿਕਮਾ ਮੇਰੇ ਕੋਲੇ ਸੀ ਤੇ ਮੈਂ ਅਫਸਰਾਂ ਨੂੰ ਸੱਦਿਆ, ਮੈਂ ਕਿਹਾ ਟੋਟਲ ਪੰਜਾਬ 'ਚ ਕਿੰਨੇ ਟਿਊਬਵੈਲ ਕਨੈਕਸ਼ਨ ਹੈ? ਕਹਿੰਦੇ ਜੀ 15 ਲੱਖ। ਮੈਂ ਕਿਹਾ ਅੰਕਲ ਉਹ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ 'ਚ ਕਿੰਨੇ ਲੱਗੇ ਆ? ਤੁਸੀਂ ਹੈਰਾਨ ਰਹਿ ਜਾਓਗੇ, 13.5 ਲੱਖ ਟਿਊਬਵੈਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ 'ਚ ਦਿੱਤੇ। ਮੈਨੂੰ ਯਾਦ ਹੈ, ਫਿਰ ਮੇਰੇ ਕੋਲੇ ਲੋਕੀ ਆ ਗਏ, ਕਹਿੰਦੇ ਟਿਊਬਵੈਲ ਕਨੈਕਸ਼ਨ ਹੋਰ ਦਿਓ। ਮੈਨੂੰ ਲੱਗਦਾ 2 ਲੱਖ ਉਦੋਂ ਵੰਡੇ ਸੀ, ਵੰਡੇ ਸੀ ਕਿ ਨਹੀਂ ਤੁਹਾਨੂੰ? ਅੱਛਾ ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ? ਯਾਰ ਹੁਣ ਗਲਤੀ ਨਾ ਕਰਿਓ, ਕੋਈ ਬਦਲਾਅ ਆ ਗਿਆ ਨਾ ਫਿਰ ਨਹੀਂ ਮਿਲਣੇ ਤੁਹਾਨੂੰ। ਮੈਂ ਤੁਹਾਨੂੰ ਹੁਣ 15-15 ਲੱਖ ਦੇ ਹੋ ਗਏ ਐ, ਔਖਾ ਸੌਖਾ 1.5 ਸਾਲ ਟਪਾ ਲਓ, ਮੁਫਤ ਦਊਂਗਾ ਤੁਹਾਨੂੰ, ਸਾਰਿਆਂ ਨੂੰ ਦਊਂਗਾ।
ਸਾਹਮਣੇ ਬਿਲਡਿੰਗਾਂ ਤੁਸੀਂ ਬਣਾਈਆਂ ਜੀ ਸਾਹਮਣੇ ਖੜੀ।
ਇਸ ਕਰਕੇ ਅੱਜ ਹਾਲਾਤ ਕੀ ਹੈ ਪੰਜਾਬ ਦੇ, ਮੁਲਾਜ਼ਮਾਂ ਨੂੰ ਤਨਖਾਹਾਂ 2-2 3-3 ਮਹੀਨੇ ਹੋ ਗਏ ਨਹੀਂ ਮਿਲੀਆਂ, ਜਿਹੜਾ ਡੀਏ ਨਹੀਂ ਮਿਲਿਆ, ਇੱਕ ਇੱਟ ਨਹੀਂ ਲੱਗੀ, ਟੋਏ ਸੜਕਾਂ ਤੇ ਪੈ ਗਏ ਐ, ਪਿੰਡਾਂ ਤਰਫ ਤਾਂ ਦੇਖਦੇ ਹੀ ਨਹੀਂ। ਇਹਨਾਂ ਨੇ ਮੈਂ ਤੁਹਾਨੂੰ ਦੱਸਦਾ ਕਿੱਡੇ ਵੱਡੇ ਵੱਡੇ ਘਪਲੇ ਕੀਤੇ ਐ। ਸਭ ਤੋਂ ਵੱਡਾ ਘਪਲਾ ਜ਼ਮੀਨ ਵਾਲਾ ਨਾ, ਮੈਨੂੰ ਇਹਨਾਂ ਦਾ ਅੰਦਰਲਾ ਬੰਦਾ ਦੱਸਦਾ ਸੀ ਕਿ 30,000 ਕਰੋੜ ਦਾ ਸੌਦਾ ਕੇਜਰੀਵਾਲ ਨੇ ਕੀਤਾ ਬਿਲਡਰਾਂ ਨਾਲ, ਦਿੱਲੀ ਵਾਲਿਆਂ ਨਾਲ, ਕਿ ਇੰਨਾ ਪੈਸਾ ਦਿਓ, ਆਹ ਪੈਸਾ ਇਕੱਠਾ ਕਰਕੇ ਆ ਹਿੰਦੁਸਤਾਨ ਵਿੱਚ ਆਪਣੀ ਪਾਰਟੀ ਖੜਾ ਕਰਨਾ ਚਾਹੁੰਦੇ ਐ। ਦੇਖੋ ਥੋਡੋ ਟੁੱਟ ਲੁੱਟ ਕੇ। ਸਭ ਤੋਂ ਪਹਿਲੇ ਜਦੋਂ ਆਏ ਕਹਿੰਦੇ ਸੀ ਬੜੀ ਇਮਾਨਦਾਰ ਸਰਕਾਰ, ਕੀ ਕਹਿੰਦੇ ਸੀ? ਕੋਈ ਗਨਮੈਨ ਨਹੀਂ ਲਾਵਾਂਗੇ, ਕੋਈ ਹੂਟਰ ਬੰਦ ਕਰ ਦਾਂਗੇ, ਇਹ ਕਰਾਂਗੇ, ਯੋ ਕਰਾਂਗੇ। ਹੁਣ ਦੇਖ ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ। ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੋੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ, ਤੁਸੀਂ ਗਧੇ ਤੇ ਨਹੀਂ ਚੜਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ ਆ ਜਿਹੜਾ ਪੁੱਛ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਵਰਕਰਾਂ ਨੂੰ ਠੱਗ ਗਿਆ। ਪਹਿਲਾਂ ਥੋੜਾ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਉਹ ਵੀ ਜਿੱਤ ਗਿਆ।
ਹੁਣ ਉਹਨਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ ਹੈ, ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਝੂਠ ਦੱਸਣ ਲੱਗ ਗਏ। 1000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਹੁਣ ਵਰਤ ਰਹੇ ਹੈ, ਪਿਛਲੇ 3 ਸਾਲਾਂ ਦੇ ਵਰਤ ਰਹੇ ਹੈ। ਤੁਸੀਂ ਨਾਗਾਲੈਂਡ ਦੇ ਅਖਬਾਰ 'ਚ ਪੜ੍ਹ ਲਓ, ਉੱਥੇ ਵੀ ਲਿਖਿਆ ਹੈ। ਕੀ ਅਖਬਾਰ 'ਚ ਕਰਦੇ ਆ ਕਿ ਅਸੀਂ ਹਰ ਔਰਤ ਨੂੰ ਪੰਜਾਬ 'ਚ 1000 ਰੁਪਇਆ ਦੇਤਾ, ਅਸੀਂ 2500 ਰੁਪਇਆ ਪੈਨਸ਼ਨ ਦੇ ਰਹੇ ਹਾਂ ਪੰਜਾਬ 'ਚ। ਉਹਨਾਂ ਨੂੰ ਪਤਾ ਨਾਗਾਲੈਂਡ ਵਾਲੇ ਕਿਹੜੇ ਇੱਥੇ ਆਉਣਗੇ ਪੁੱਛਣ। ਤਾਮਿਲਨਾਡੂ ਤੋਂ ਲੈ ਕੇ ਅਖਬਾਰਾਂ 'ਚ ਆਪਣੀ ਕੇਜਰੀਵਾਲ ਦੀ ਮਸ਼ਹੂਰੀ ਕਰ ਰਹੇ ਆ ਤੁਹਾਡੇ ਪੈਸੇ ਨਾਲ, ਤੇ ਜਿਹੜੇ ਅਖਬਾਰਾਂ ਨਾਲ ਤੇ ਜਿਹੜੇ ਮੀਡੀਆ ਕੰਪਨੀ ਨਾਲ ਦੱਸਾਂ ਕੀ ਸੌਦਾ ਹੋਇਆ। ਜਿੰਨਾ ਪੈਸਾ ਦਿਓਗੇ ਐਡ ਦਾ 25% ਉਹ ਕੈਸ਼ ਵਾਪਸ ਲੈਂਦੇ ਆ। 250 ਕਰੋੜ ਰੁਪਇਆ ਸਾਲ ਦਾ ਕੇਜਰੀਵਾਲ ਕੋਲੇ ਜਾਂਦਾ ਹੈ। ਇਹਦੀ ਵੀ ਇਨਕੁਆਇਰੀ ਹੋਊਗੀ, ਇਹਦੀ ਵੀ ਇਨਕੁਆਇਰੀ ਹੋਊਗੀ। ਜਿਹੜੇ ਆ ਸ਼ਰਾਬ ਦੇ ਘੁਟਾਲਾ ਜਿਹਦੇ ਕਰਕੇ ਦਿੱਲੀ ਆ ਸਾਰੇ ਅੰਦਰ ਗਏ ਸੀ, ਦਿੱਲੀ ਤੋਂ ਵੱਡਾ ਘੁਟਾਲਾ ਇਹਨਾਂ ਨੇ ਪੰਜਾਬ 'ਚ ਕੀਤਾ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਕੱਲਾ ਅਕਾਲੀ ਦਲ ਹੈ ਜਿਹੜਾ ਜ਼ਬਾਨ ਦਾ ਪੱਕਾ ਹੈ। ਤੁਸੀਂ ਇਤਿਹਾਸ ਦੇਖ ਲਓ, ਬਾਪੂ ਬਾਦਲ ਨੇ ਜੋ ਵੀ ਵਾਅਦੇ ਕੀਤੇ, ਜੇ ਤੁਹਾਨੂੰ ਕਿਹਾ ਗਰੀਬ ਨੂੰ ਆਟਾ ਦਾਲ ਦਊਂਗਾ, ਪਹਿਲੀ ਕੈਬਨਿਟ 'ਚ ਹੀ ਫੈਸਲਾ ਕਰ ਲਿਆ। ਜੇ ਉਹਨਾਂ ਨੇ ਕਿਹਾ ਲੜਕੀਆਂ ਨੂੰ ਸ਼ਾਦੀ ਸ਼ਗਨ ਦਊਂਗਾ, ਪਹਿਲੀ ਕੈਬਨਿਟ 'ਚ ਕਰ ਲਿਆ। ਜੇ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਕਰੂੰਗਾ, ਨਾਲ ਦੇ ਨਾਲ ਕੀਤੇ। ਮੈਨੂੰ ਇੱਕ ਦੱਸ ਦਿਓ ਜਿਹੜੀ ਗੱਲ ਕਹੀ ਤੇ ਨਹੀਂ ਹੋਈ। ਆ ਹੁੰਦਾ ਹੈ ਆਪਣਿਆਂ ਦਾ। ਅਸੀਂ ਤੁਹਾਡੇ ਕੋਲ ਰਹਿਣਾ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ। ਇਹਨਾਂ ਨੂੰ ਵੀ ਪਤਾ ਹੈ ਕਿ ਐਤਕੀਂ ਠੱਗੀ ਮਾਰ ਲਈ, ਹੁਣ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ। ਇਹਨਾਂ ਦਾ ਕੋਈ ਲਗਾਅ ਨਹੀਂ, ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਹੈ। ਮੇਰੀਆਂ ਬੀਬੀਆਂ ਬੈਠੀਆਂ, ਬੀਬੀ ਜੀ 1000 ਰੁਪਇਆ ਆਇਆ ਇਹਨਾਂ ਦਾ, 2500 ਪੈਨਸ਼ਨ ਤਾਂ ਆ ਗਈ ਹੋਣੀ ਹੈ। ਹੈਂ? ਕਿ ਆਟਾ ਦਾਲ ਵੀ ਬੰਦ ਹੋ ਗਿਆ। ਆ ਜਿਹੜੀ ਕਣਕ ਆ ਰਹੀ ਹੈ ਨਾ, ਆ ਰਹੀ ਹੈ ਸੈਂਟਰ ਦੀ। ਹਾਂ, ਸੈਂਟਰ ਦੀ ਹੈ, ਪੰਜਾਬ ਦਾ ਆਟਾ ਦਾਲ ਬੰਦ ਹੈ।